ਸਾਵਣ ਦੇ ਮਹੀਨੇ ਤੀਸਰੇ ਸੋਮਵਾਰ ਨੂੰ ਅਚਲੇਸ਼ਵਰ ਮੰਦਿਰ 'ਚ ਕਰਵਾਇਆ ਗਿਆ ਸਵਰਾਨਮ ਮਾਸ ਦਾ ਮੇਲਾ। ਇਸ ਇਤਿਹਾਸਿਕ ਮੰਦਿਰ ਵਿੱਚ ਸਾਵਣ ਦੇ ਹਰ ਸੋਮਵਾਰ ਨੂੰ ਕਰਵਾਇਆ ਜਾਂਦਾ ਹੈ ਸਵਰਾਨਮ ਮਾਸ ਦਾ ਮੇਲਾ ਅਤੇ ਦੂਰ ਦੁਰਾਡੇ ਤੋਂ ਸੰਗਤਾਂ ਹੁੰਦੀਆਂ ਨੇ ਨਤਮਸਤਕ। ਜੇਕਰ ਇਸ ਮੰਦਿਰ ਦੇ ਇਤਿਹਾਸ ਦੀ ਗੱਲ ਕਰੀਏ ਤਾਂ ਇਸ ਸਥਾਨ ਤੇ ਤੇਤੀ ਕਰੋੜ ਦੇਵੀ ਦੇਵਤਿਆਂ ਦਾ ਮੰਦਿਰ ਸਥਿਤ ਹੈ ਅਤੇ ਭਗਵਾਨ ਸ਼ਿਵ ਦੇ ਵੱਡੇ ਬੇਟੇ ਕਾਰਤਿਕ ਮਹਾਰਾਜ ਜੀ ਦਾ ਇਹ ਸਥਾਨ ਹੈ। ਦੱਸਿਆ ਜਾ ਰਿਹਾ ਹੈ ਕਿ ਭਗਵਾਨ ਕਾਰਤਿਕ ਸਵਾਮੀ ਇੱਥੇ ਉਸ ਵੇਲੇ ਬੈਠੇ ਸਨ ਜਦੋਂ ਭਗਵਾਨ ਸ਼ੰਕਰ ਨੇ ਪ੍ਰਥਮ ਪੂਜਨ ਦਾ ਅਧਿਕਾਰ ਦੋਵਾਂ ਪੁੱਤਰਾਂ ਨੂੰ ਦੇਣਾ ਸੀ। ਪਹਿਲਾਂ ਉਹਨਾਂ ਨੇ ਸ਼ਰਤ ਰੱਖੀ ਸੀ ਕਿ ਜਿਹੜਾ ਸ੍ਰਿਸ਼ਟੀ ਦਾ ਚੱਕਰ ਲਾ ਕੇ ਆਵੇਗਾ, ਉਹਨੂੰ ਪ੍ਰਥਮ ਪੂਜਨ ਦਾ ਅਧਿਕਾਰ ਮਿਲੇਗਾ। ਇਸ ਮੇਲੇ ਤੇ ਵੱਖ-ਵੱਖ ਕਿਸਮ ਦੀਆਂ ਦੁਕਾਨਾਂ ਵੀ ਲੱਗਦੀਆਂ ਹਨ ਅਤੇ ਵੱਖ-ਵੱਖ ਪਕਵਾਨਾਂ ਦਾ ਲੰਗਰ ਵੀ ਸੰਗਤਾਂ ਨੂੰ ਛਕਾਇਆ ਜਾਂਦਾ ਹੈ। ਸਾਵਣ ਦੇ ਤੀਸਰੇ ਸੋਮਵਾਰ ਨੂੰ ਪ੍ਰਸਿੱਧ ਭਜਨ ਨਿਪੁੰਨ ਜੀ ਵੱਲੋਂ ਆ ਕੇ ਭਗਵਾਨ ਸ਼ਿਵ ਦਾ ਗੁਣਗਾਨ ਕੀਤਾ ਗਿਆ, ਜਿਸ ਵਿੱਚ ਲੱਖਾਂ ਸ਼ਰਧਾਲੂਆਂ ਵੱਲੋਂ ਮਨੋਕਾਮਨਾ ਮੰਗੀਆਂ ਗਈਆਂ। ਇੱਥੇ ਦੱਸਣਯੋਗ ਇਹ ਹੈ ਕਿ ਮੁੱਖ ਸੇਵਾਦਾਰ ਪਵਨ ਕੁਮਾਰ ਉਰਫ ਪੰਮਾ ਵੱਲੋਂ ਬਾਈ ਸਾਲਾਂ ਤੋਂ ਸੇਵਾ ਨਿਭਾਈ ਜਾ ਰਹੀ ਹੈ ਅਤੇ ਉਦੋਂ ਤੋਂ ਹੀ ਇਹਨਾਂ ਵੱਲੋਂ ਇਹ ਸਮਾਗਮ ਬੜੀ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ। ਅੱਗੇ ਤੁਸੀਂ ਆਪ ਹੀ ਸੁਣੋ ਕੀ ਕਹਿਣਾ ਪਵਨ ਕੁਮਾਰ ਜੀ ਦਾ। ਲਵਪ੍ਰੀਤ ਕੌਰ ਅਠਵਾਲ ਅਤੇ ਨਵਨੀਤ ਕੌਰ ਅਠਵਾਲ ਦੀ ਵਿਸ਼ੇਸ਼ ਰਿਪੋਰਟ।
ਇਹ ਭਗਵਾਨ ਕਾਰਤਿਕ ਸਵਾਮੀ ਦਾ ਮੰਦਿਰ ਹੈ। ਭਗਵਾਨ ਕਾਰਤਿਕ ਸਵਾਮੀ ਇੱਥੇ ਵਿਸ਼ਰਾਮ ਕਰਨ ਵਾਸਤੇ ਉਸ ਵੇਲੇ ਬੈਠੇ ਸਨ ਜਦੋਂ ਕਿ ਭਗਵਾਨ ਸ਼ੰਕਰ ਨੇ ਪ੍ਰਥਮ ਪੂਜਨ ਦਾ ਅਧਿਕਾਰ ਦੋਵਾਂ ਬੱਚਿਆਂ ਨੂੰ ਦੇਣਾ ਸੀ। ਪਹਿਲਾਂ ਉਹਨਾਂ ਨੇ ਸ਼ਰਤ ਰੱਖੀ ਸੀ, ਜਿਹੜਾ ਸ੍ਰਿਸ਼ਟੀ 'ਚ ਪਹਿਲਾ ਚੱਕਰ ਲਾ ਕੇ ਆਊਗਾ, ਉਹਨੂੰ ਪ੍ਰਥਮ ਪੂਜਨ ਦਾ ਅਧਿਕਾਰ ਮਿਲੇ। ਭਗਵਾਨ ਕਾਰਤਿਕ ਸਵਾਮੀ ਆਪਣੀ ਮੋਰ ਦੀ ਸਵਾਰੀ ਸੀ ਜਿਨ੍ਹਾਂ ਦੀ, ਉਹ ਸਾਰੀ ਸ੍ਰਿਸ਼ਟੀ ਦਾ ਚੱਕਰ ਲਾਉਣ ਵਾਸਤੇ ਕੈਲਾਸ਼ ਤੋਂ ਚੱਲ ਪਏ। ਜਦੋਂ ਗਣੇਸ਼ ਜੀ ਚੱਲਣ ਲੱਗੇ ਤੇ ਨਾਰਦ ਜੀ ਨੇ ਉਹਨਾਂ ਨੂੰ ਕਿਹਾ ਵੀ ਤੁਹਾਡੀ ਸਵਾਰੀ ਮੂਸੇ ਦੀ ਹੈ, ਇਸ ਕਰਕੇ ਪਹਿਲਾਂ ਕਾਰਤਿਕ ਸਵਾਮੀ ਇੱਥੇ ਆ ਜਾਣਗੇ ਤੇ ਤੁਸੀਂ ਆਪਣੇ ਮਾਤਾ ਪਿਤਾ ਦਾ ਚੱਕਰ ਲਾ ਲਓ। ਉਹਨਾਂ ਨੇ ਆਪਣੇ ਮਾਤਾ ਪਿਤਾ ਦਾ ਚੱਕਰ ਲਾ ਲਿਆ ਔਰ ਪ੍ਰਥਮ ਪੂਜਨ ਦਾ ਅਧਿਕਾਰ ਉਹਨਾਂ ਨੂੰ ਕੈਲਾਸ਼ 'ਚ ਮਿਲ ਗਿਆ। ਔਰ ਕਾਰਤਿਕ ਸਵਾਮੀ ਇੱਥੇ ਵਿਸ਼ਰਾਮ ਕਰ ਰਹੇ ਸੀ ਜਿਸ ਜਗ੍ਹਾ ਤੇ ਤੁਸੀਂ ਆਏ ਹੋ। ਔਰ ਇੱਥੇ ਗੁਰੂ ਨਾਨਕ ਸਾਹਿਬ ਦੀ ਪਹਿਲੀ ਪਾਤਸ਼ਾਹੀ ਸਿੱਧਾਂ ਨਾਲ ਗੋਸ਼ਟੀ ਹੋਈ ਹੈ ਔਰ ਸਾਹਮਣੇ ਗੁਰਦੁਆਰਾ ਸਾਹਿਬ ਹੈ ਜਿੱਥੇ ਲਿਖਿਆ ਹੈ, ਮੇਲਾ ਸੁਣ ਸ਼ਿਵਰਾਤ ਬਾਬਾ ਚੱਲ ਬਟਾਲੇ ਆਇਆ। ਔਰ ਇਹ ਜਿਹੜੇ ਇੱਥੇ ਮੇਲੇ ਲੱਗਦੇ ਨੇ, ਸਾਵਣ ਦਾ ਮਾਸ ਲੱਗਦਾ, ਦੇਸ਼ ਵਿਦੇਸ਼ ਤੋਂ ਦੁਨੀਆ ਆਉਂਦੀ ਹੈ ਔਰ ਮੱਥਾ ਟੇਕਦੀ ਹੈ ਔਰ ਆਪਣੀ ਮਨੋਕਾਮਨਾ ਪੂਰੀ ਕਰਦੀ ਹੈ।
ਹਾਂਜੀ, ਤੁਸੀਂ ਇਸੇ ਵਕਤ
ਸਾਡਾ ਟਰਸਟ ਪੱਚੀ ਸਾਲ ਤੋਂ ਟਰਸਟ ਬਣਿਆ ਹੈ। ਟਰਸਟ ਦਾ ਮੈਂ ਮੁਖੀ ਹਾਂ ਔਰ ਮੇਰੇ ਨਾਲ ਸਾਰੇ ਸੇਵਾਦਾਰ ਤੇ ਟਰਸਟੀ ਇਸ ਮੰਦਰ ਦੀ ਪੂਰੀ ਸੇਵਾ ਕਰਦੇ। ਹਰ ਸੋਮਵਾਰ ਉਤਸਵ ਕਰਦੇ ਆ, ਵੱਡੇ ਵੱਡੇ ਕਲਾਕਾਰਾਂ ਨੂੰ ਬੁਲਾਉਂਦੇ ਆ ਤੇ ਸਤਸੰਗ ਕਰਾਉਂਦੇ ਹਾਂ। ਅੱਜ ਤੀਜਾ ਸੋਮਵਾਰ ਹੈ। ਤੀਜੇ ਸੋਮਵਾਰ ਤੇ ਨਿਕੁੰਜ ਜੀ ਦਿੱਲੀ ਤੋਂ ਆ ਰਹੇ ਨੇ, ਉਹਨਾਂ ਦਾ ਸਵਾਗਤ ਹੈ ਔਰ ਦੇਸ਼ ਵਿਦੇਸ਼ ਤੋਂ ਦੁਨੀਆ ਆ ਕੇ ਸਤਸੰਗ ਸੁਣਦੀ ਹੈ ਤੇ ਭੋਲੇ ਸ਼ੰਕਰ ਦਾ ਆਸ਼ੀਰਵਾਦ।
ਸਰ, ਜਿਵੇਂ ਕਿ
ਛੋਟੇ ਪੰਜ ਮਿੰਟ ਬਾਅਦ ਆਏ।
ਓਕੇ।
ਹਾਂਜੀ, ਬੋਲੋ ਬੋਲੋ।